ਦੋਸਤੋ, ਇਸ ਵੇਲੇ ਦੀ ਇੱਕ ਹੋਰ ਤੁਹਾਡੇ ਨਾਲ ਬੇਹੱਦ ਖਾਸ ਅਪਡੇਟ ਸਾਂਝੀ ਕਰਨ ਲੱਗੇ ਹਾਂ। ਸੋਸ਼ਲ ਮੀਡੀਆ ਤੇ ਮਸ਼ਹੂਰ brown ਕੁੜੀ ਨੇ ਦੂਸਰੀ ਮੈਰਿਜ ਕਰਵਾ ਲਈ ਹੈ ਤੇ ਜਿਸ ਦੇ ਅਕਸਰ ਬੋਲ ਹੋਇਆ ਕਰਦੇ ਸੀ ਕਿ ਉਹ ਕਦੇ ਵੀ ਦੂਸਰੀ ਮੈਰਿਜ ਨਹੀਂ ਕਰਵਾਵੇਗੀ, ਕਿਉਂਕਿ ਉਸ ਦਾ 15-16 ਸਾਲਾਂ ਦਾ ਇੱਕ ਮੁੰਡਾ ਹੈ ਤੇ ਉਸ ਦਾ ਕਹਿਣਾ ਸੀ ਕਿ ਜੇਕਰ ਮੈਂ ਦੂਸਰੀ ਮੈਰਿਜ ਕਰਵਾ ਲਈ ਤਾਂ ਕੋਈ ਦੂਸਰਾ ਮੇਰਾ ਹਸਬੈਂਡ ਇਸ ਬੱਚੇ ਦੀ ਇੰਨੀ ਜ਼ਿਆਦਾ ਕੇਅਰ ਨਹੀਂ ਕਰੂਗਾ ਤੇ ਇਹ ਰੁਲ ਜਾਵੇਗਾ ਤੇ ਸਟੱਡੀ ਵੀ ਖਰਾਬ ਹੋ ਜਾਵੇਗੀ ਤੇ ਇਸ ਤੋਂ ਚੰਗਾ ਮੈਂ ਮੈਰਿਜ ਨਾ ਕਰਵਾਵਾਂ, ਮੇਰਾ ਪੁੱਤ ਹੀ ਮੇਰੇ ਲਈ ਸਭ ਕੁਛ ਆ। ਪਰ ਹੁਣ brown ਕੁੜੀ ਨੇ ਦੂਸਰੀ ਮੈਰਿਜ ਕਰਵਾ ਲਈ ਹੈ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ brown ਕੁੜੀ ਨੂੰ ਕਾਫੀ ਜ਼ਿਆਦਾ ਟਰੋਲ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਜਦ ਵੀ ਇੰਟਰਵਿਊ ਦੇ ਵਿੱਚ ਕੁਐਸਚਨ ਪੁੱਟ ਕੀਤੇ ਜਾਂਦੇ ਸੀ ਉਹਨਾਂ ਦੀ ਦੂਸਰੀ ਮੈਰਿਜ ਨੂੰ ਲੈ ਕੇ ਤੇ ਉਹਨਾਂ ਦਾ ਜਵਾਬ ਹੁੰਦਾ ਸੀ ਕਿ ਉਹ ਦੂਸਰੀ ਮੈਰਿਜ ਕਦੇ ਵੀ ਨਹੀਂ ਕਰਵਾਵੇਗੀ। ਪਰ ਆਪਾਂ ਨੂੰ ਕਦੇ ਵੀ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਜੇਕਰ ਉਸਨੇ ਦੂਸਰੀ ਮੈਰਿਜ ਕਰਵਾ ਲਈ ਤਾਂ ਉਸਦੀ ਆਪਣੀ ਜ਼ਿੰਦਗੀ ਹੈ, ਉਸਦੀ ਆਪਣੀ ਲਾਈਫ ਆ। ਤੇ ਬਾਕੀ ਦੋਸਤੋ, ਜੇਕਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਸਾਂਝੇ ਕਰਨਾ ਕਮੈਂਟ ਸੈਕਸ਼ਨ ਦੇ ਵਿੱਚ ਬਿਲਕੁਲ ਵੀ ਨਾ ਭੁੱਲਿਓ।